ਪਹਿਲਾਂ ਤਾਂ ਇਹ ਸੁਣੋ ਵੀ ਇਹ ਕੀ ਕਹਿੰਦੀ ਹੈ ਤੇ ਫਿਰ ਕਰਦੇ ਹਾਂ ਗੱਲ।
ये मेरा भाई है और मैं इसकी बहन हूँ। हम दोनों आपस में प्यार करते हैं और मैं इसके बच्चे की माँ बनने वाली हूँ, इसीलिए मैंने शादी की है और इस रिश्ते को कोई तोड़ने वाला नहीं है।
विकास भाई।
ਵੀਡੀਓ ਬਣਾ ਕੇ ਤੇ ਉੱਪਰ ਇਹ ਲਿਖਤਾ ਕਿ ਅਸੀਂ ਇਹ ਐਂਟਰਟੇਨਮੈਂਟ ਵਾਸਤੇ ਬਣਾਈ ਹੈ। ਇਹਦੇ ਨਾਲ ਤਾਂ ਜਾਨ ਨਹੀਂ ਛੁੱਟ ਜਾਂਦੀ ਜੇ ਆਪਾਂ ਕੁਝ ਲਿਖ ਦਈਏ। ਇਹ ਤਾਂ ਵੇਖੋ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਜੋ ਤੁਸੀਂ ਵੀਡੀਓ ਬਣਾ ਰਹੇ ਆ, ਤੇ ਉਹ ਰਿਸ਼ਤਾ ਕੀ ਹੈ? ਭੈਣ ਤੇ ਭਰਾ ਦਾ ਰਿਸ਼ਤਾ। ਤੇ ਉਹਦੇ 'ਚ ਤੁਸੀਂ ਇਹ ਕਹੇ ਵੀ ਅਸੀਂ ਇੱਕ ਦੂਜੇ ਨਾਲ ਵਿਆਹ ਕਰਾ ਰਹੇ ਆ ਤੇ ਉਸ ਤੋਂ ਬਾਅਦ ਮੈਂ ਇਹਦੇ ਬੱਚੇ ਦੀ ਮਾਂ ਵੀ ਬਣਨ ਵਾਲੀ ਆ। ਤੇ ਰਿਸ਼ਤੇ ਨੂੰ ਜਿਹੜਾ ਤਾਰ-ਤਾਰ ਕੀਤਾ, ਭੈਣ ਤੇ ਭਰਾ ਦਾ ਪਵਿੱਤਰ ਜਿਹੜਾ ਰਿਸ਼ਤਾ ਹੈ। ਤੇ ਉਸ ਤੋਂ ਬਾਅਦ ਉੱਪਰ ਲਿਖਤਾ ਬਸ ਇੰਨਾ ਕੁ ਵੀ ਅਸੀਂ ਇਹ ਵੀਡੀਓ ਐਂਟਰਟੇਨਮੈਂਟ ਵਾਸਤੇ ਬਣਾਈ ਹੈ, ਮਨੋਰੰਜਨ ਵਾਸਤੇ। ਇਹ ਮਨੋਰੰਜਨ ਹੈ ਯਾਰ? ਦੁਨੀਆ ਦਾ ਅੰਤ ਨੇੜੇ ਹੈ ਦੋਸਤੋ, ਕੀ ਕਹਿ ਸਕਦੇ ਆ ਇਹਨਾਂ ਨੂੰ? ਬਾਹਲਾ ਜੇ ਹੁਣ ਕੁਝ ਕਹੀਏ ਤਾਂ ਫਿਰ ਇਹ ਵੀਡੀਓ ਤੇ ਮੰਨ ਲਓ ਰਿਪੋਰਟ ਕਰਨਗੇ ਫਿਰ ਜਾਂ ਕੁਝ, ਜਾਂ ਸਟ੍ਰਾਈਕ ਭੇਜਣਗੇ। ਤੇ ਜੇ ਨਾ ਵੀ ਬੋਲੀਏ ਤਾਂ ਫਿਰ ਇਹ ਗੰਦ ਪਾਉਂਦੇ ਨੇ। ਵਾਕਈ ਗੰਦ ਆ ਨਾ? ਸਹਿਮਤ ਹੋ ਆਪਣੇ ਨਾਲ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਹ ਤਾਂ ਤੁਹਾਨੂੰ ਥੋੜ੍ਹੀ ਜਿਹੀ ਇਹਦੀ ਵੀਡੀਓ ਕਲਿੱਪ ਆ ਜਿਹੜੀ ਕੱਟ ਕੇ ਤੁਹਾਨੂੰ ਵਿਖਾਈ ਹੈ, ਬਾਕੀ ਸਾਰੀ ਵੀਡੀਓ ਤਾਂ ਹੋਰ ਆ ਪੂਰੀ ਦੀ ਪੂਰੀ, ਉਹਦੇ 'ਚ ਬਥੇਰਾ ਕੁਝ ਹੋਰ ਵੀ ਹੈ। ਤੇ ਜੇ ਤੁਹਾਨੂੰ ਕਮੈਂਟ ਕਰਿਆ ਜੇ ਤਾਂ ਆਪਣਾ ਨੰਬਰ ਕਮੈਂਟ ਦੇ ਵਿੱਚ ਦਿਆ ਜੇ, ਜੇ ਤੁਹਾਨੂੰ ਵੀਡੀਓ ਚਾਹੀਦੀ, ਪੂਰੀ ਦੀ ਪੂਰੀ ਵੀਡੀਓ ਆਪਾਂ ਸੈਂਡ ਕਰ ਦਾਂਗੇ ਤੁਹਾਨੂੰ WhatsApp ਤੇ। ਬਾਕੀ ਤੁਸੀਂ ਆਪ ਸਿਆਣੇ ਹੋ ਵੀ ਦੁਨੀਆ ਕਲਯੁੱਗ ਆ, ਕਹਿੰਦੇ ਕਲਯੁੱਗ, ਕਲਯੁੱਗ ਹੋਰ ਇਹ ਤੋਂ ਵੱਧ ਕਲਯੁੱਗ ਕੀ ਹੋਊਗਾ? ਵੀ ਜਿਹੜਾ ਇਹਨਾਂ ਨੂੰ ਇਹ ਹੀ ਨਹੀਂ ਪਤਾ, ਲੱਜ ਹੀ ਨਹੀਂ ਰੱਖੀ ਆਪਣੇ ਭੈਣ ਭਰਾ ਵਾਲੇ ਰਿਸ਼ਤੇ ਦੀ, ਤੇ ਜਿਹੜਾ ਇਹਨਾਂ ਨੇ ਆਹ ਚੀਜ਼ ਵੀਡੀਓ ਬਣਾਈ ਹੈ। ਅੰਤ 'ਚ।